ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਅੱਜ ਸਵੇਰ ਇੱਕ ਤੇਜ਼ ਰਫ਼ਤਾਰ ਫੋਰਸ ਕਰੂਜ਼ਰ ਗੱਡੀ ਪਲਟਣ ਨਾਲ ਇੱਕ ਲੜਕੀ ਦੀ ਮੌਤ ਹੋ ਗਈ, ਜਦਕਿ ਨੌਂ ਹੋਰ ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਘਟਨਾ ਬਠਿੰਡਾ ਦੇ ਡੱਬਵਾਲੀ ਰੋਡ ਤੇ ਪੈਂਦੇ ਪਿੰਡ ਜਿਉਂ ਸਿੰਘ ਵਾਲਾ ਦੇ ਕੋਲ ਹੋਈ। ਇੱਥੇ ਆ ਕੇ ਇਹ ਤੇਜ਼ ਰਫ਼ਤਾਰ ਫੋਰਸ ਕਰੂਜ਼ਰ ਜੀਪ ਆਪਣਾ ਸੰਤੁਲਨ ਗਵਾ ਬੈਠੀ ਅਤੇ ਪਲਟ ਗਈ। ਹਾਦਸੇ ਵੇਲੇ ਇਸ ਗੱਡੀ ਦੇ ਵਿੱਚ ਕਰੀਬ ਪੰਦਰਾਂ ਕੁੜੀਆਂ ਸੀ। ਇਹ ਲੜਕੀਆਂ ਡੱਬਵਾਲੀ ਦੀ ਇੱਕ ਧਾਗਾ ਫੈਕਟਰੀ 'ਚ ਕੰਮ ਕਰਦੀਆਂ ਨੇ, ਜੋ ਹਰ ਰੋਜ਼ ਇਸੇ ਤਰ੍ਹਾਂ ਇਸ ਗੱਡੀ ਤੋਂ ਧਾਗਾ ਮਿਲ ਦੇ ਵਿੱਚ ਡਿਊਟੀ ਕਰਨ ਜਾਂਦੀਆਂ ਨੇ। ਚਸ਼ਮਦੀਦਾਂ ਮੁਤਾਬਕ ਗੱਡੀ ਇੰਨੀ ਤੇਜ਼ ਸੀ ਕਿ ਗੱਡੀ ਪਲਟਦਿਆਂ ਹੀ ਸੜਕ ਦੇ ਦੂਜੇ ਪਾਸੇ ਪਹੁੰਚ ਗਈ।
ਇਹ ਗੱਡੀ ਬਹੁਤ ਜ਼ਿਆਦਾ ਹੀ ਤੇਜ਼ ਸੀਗੀ, ਕੁਛ ਪਤਾ ਨਹੀਂ ਤਾਂ ਉਹਨੂੰ ਡੋਲਾ ਆ ਗਿਆ, ਮਤਲਬ ਕੀ ਗੱਲ ਹੋਈ ਆ। ਉਹ ਡਿਵਾਈਡਰ ਨਾਲ ਵੱਜ ਕੇ ਜੀ, ਡਿਵਾਈਡਰ ਨਾਲ ਵੱਜ ਕੇ ਗੱਡੀ ਪੁੱਠੀ ਹੋ ਗਈ। ਇੱਥੋਂ ਪੁੱਠੀ ਹੋ ਕੇ ਇੱਥੋਂ ਸਲਿੱਪ ਕਰਦੀ ਗਈ ਗੱਡੀ। ਐਂਬੂਲੈਂਸ ਨੂੰ ਫੋਨ ਕਰਿਆ, ਉਹ ਲੇਟ ਆਈ। ਫਿਰ ਕੋਈ ਵਿਚਾਰੇ ਹੋਰ ਸੀ ਜਿਨ੍ਹਾਂ ਦੀਆਂ ਗੱਡੀਆਂ, ਅੱਧੇ ਉਹ ਲੈ ਗਏ, ਅੱਧੇ ਐਂਬੂਲੈਂਸ ਲੈ ਗਈ।
ਇਸ ਘਟਨਾ ਵਿੱਚ ਇੱਕ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਬਾਕੀ ਲੜਕੀਆਂ ਨੂੰ ਗੰਭੀਰ ਸੱਟਾਂ ਆਈਆਂ ਨੇ।
ਜੀ ਗੱਡੀ ਆ ਰਹੀ ਸੀ, ਸਿੱਧੀ ਸਿੱਧੀ ਆ ਰਹੀ ਸੀ, ਅਚਾਨਕ ਹੀ ਪਲਟ ਗਈ, ਕੁਛ ਪਤਾ ਨਹੀਂ ਲੱਗਿਆ। ਅਸੀਂ ਸੀਗੇ ਜੀ ਚੌਦਾਂ ਪੰਦਰਾਂ ਜਣੇ ਕੁੜੀਆਂ ਸੀਗੇ। ਗੁਰੂ ਕਿਆ ਤੋਂ ਆ ਰਹੀ ਸੀ, ਸੰਗਤ ਰੋਡ 'ਚੋਂ ਗੱਡੀ ਆ ਰਹੀ ਸੀ ਸਿੱਧੀ। ਪਿੰਡ ਗਹਿਰੀ ਤੋਂ ਵਰਕਰ ਇੱਕ ਚੱਕਿਆ ਸੀ, ਬਸ ਗਾਂਹ ਕੇ ਮਤਲਬ ਕਿ ਪਲਟਾ ਖਾ ਗਈ ਗੱਡੀ, ਦੂਸਰੇ ਬੰਨੇ ਚੱਲ ਗਈ।
ਗੱਡੀ ਦੇ ਡਰਾਈਵਰ ਦੀ ਹਾਲਤ ਬੇਹੱਦ ਨਾਜ਼ੁਕ ਹੋਣ ਦੇ ਚੱਲਦੇ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ।
ਡਿਊਟੀ ਤੇ ਜਾ ਰਹੇ ਸੀ ਸਪਿਨਿੰਗ ਮਿਲ ਦੇ, ਤੇ ਡਰਾਈਵਰ ਹੈ ਜਿਹੜਾ, ਉਹਦੇ 'ਚ ਇੰਜਰੀ ਥੋੜ੍ਹੀਆਂ ਜ਼ਿਆਦਾ ਸੀਗੀਆਂ, ਉਹਨੂੰ ਅਸੀਂ ਰੈਫਰ ਕਰਤਾ। ਲੜਕੀਆਂ ਦੇ ਵਿੱਚੋਂ ਆਲਮੋਸਟ ਸਾਰੀਆਂ ਸਟੇਬਲ ਨੇ, ਇਨਵੈਸਟੀਗੇਸ਼ਨ ਚੱਲ ਰਹੀ। ਇੱਕ ਬਰੋਡ ਡੈਡ ਸੀਗੀ ਤੇ ਬਾਕੀ ਅੱਠ ਅੱਠ ਫਿਲਹਾਲ ਠੀਕ ਨੇ।